ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸਰ, ਮੈਨੂੰ ਨੌਕਰੀ ਦੇ ਦਿਓ, ਡਿਗਰੀ ਨਹੀਂ ਹੈ ਪਰ ਦਿਮਾਗ ਹੈ, ਨੱਬੇ ਦਿਨਾਂ ਵਿੱਚ ਤੁਹਾਡੀ ਡੁੱਬਦੀ ਕੰਪਨੀ ਨੂੰ ਪੈਰਾਂ ਸਿਰ ਕਰ ਦਿਆਂਗੀ। ਪੂਰੇ ਇੰਟਰਵਿਊ ਰੂਮ ਵਿੱਚ ਸੰਨਾਟਾ ਛਾ ਗਿਆ। ਜਿਸ ਕਾਨਫਰੰਸ ਟੇਬਲ 'ਤੇ ਹੁਣ ਤੱਕ ਸਿਰਫ਼ ਐਮਬੀਏ, ਬੀਬੀਏ ਤੇ ਮੈਨੇਜਮੈਂਟ ਡਿਗਰੀਆਂ ਵਾਲੇ ਨੌਜਵਾਨ ਆਪਣੇ ਰੈਜ਼ਿਊਮੇ ਫੈਲਾ ਕੇ ਬੈਠੇ ਸਨ, ਉੱਥੇ ਅਚਾਨਕ ਇੱਕ ਲਾਈਨ ਹਵਾ ਨੂੰ ਚੀਰਦੀ ਹੋਈ ਨਿਕਲੀ। ਪੈਨਲ ਦੇ ਚਿਹਰਿਆਂ 'ਤੇ ਪਹਿਲਾਂ ਹੈਰਾਨੀ ਆਈ, ਫਿਰ ਇੱਕ ਹਲਕੀ ਜਿਹੀ ਮੁਸਕਾਨ। ਕੁਝ ਹੀ ਸਕਿੰਟਾਂ ਬਾਅਦ ਉਹ ਖੁੱਲ੍ਹ ਕੇ ਹੱਸਣ ਲੱਗੇ। "ਦਸਵੀਂ ਪਾਸ ਹੁਣ ਕੰਪਨੀ ਬਚਾਵੇਗੀ? ਮੈਡਮ, ਇੱਥੇ ਐਮਬੀਏ ਵਾਲੇ ਲਾਈਨਾਂ ਵਿੱਚ ਖੜ੍ਹੇ ਹਨ, ਆਈਐਮਏ ਵਾਲੇ ਰੈਜ਼ਿਊਮੇ ਭੇਜ ਰਹੇ ਹਨ, ਤੇ ਤੁਸੀਂ ਕਹਿ ਰਹੇ ਹੋ ਦਸਵੀਂ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ?" ਕਿਸੇ ਨੇ ਮਜ਼ਾਕ ਵਿੱਚ ਪੁੱਛਿਆ, "ਮਾਰਕਸ਼ੀਟ ਲਿਆਏ ਹੋ ਜਾਂ ਸਿਰਫ਼ ਹਿੰਮਤ ਲੈ ਕੇ ਆਏ ਹੋ?" ਲੜਕੀ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚ ਨਾ ਸ਼ਰਮ ਸੀ, ਨਾ ਗੁੱਸਾ। ਬੱਸ ਇੱਕ ਅਜੀਬ ਜਿਹਾ ਭਰੋਸਾ ਸੀ, ਜੋ ਨਾ ਅਹੰਕਾਰ ਸੀ ਤੇ ਨਾ ਹੀ ਡਰ। ਜਿਵੇਂ ਉਹ ਆਪਣੀ ਜਗ੍ਹਾ ਤੋਂ ਹਿੱਲਣ ਵਾਲੀ ਨਹੀਂ ਸੀ, ਚਾਹੇ ਸਾਹਮਣੇ ਤੋਂ ਕਿੰਨੇ ਵੀ ਤੀਰ ਚੱਲਣ। ਲੜਕੀ ਦਾ ਨਾਮ ਕਵਿਤਾ ਸੀ, ਉਮਰ ਬਾਈ ਸਾਲ, ਸਧਾਰਨ ਜਿਹੇ ਕੱਪੜੇ, ਸਾਫ਼ ਪਰ ਸਸਤੇ। ਇੱਕ ਪੁਰਾਣਾ ਜਿਹਾ ਬੈਗ, ਜਿਸ ਵਿੱਚ ਸ਼ਾਇਦ ਦੋ-ਤਿੰਨ ਕਾਗਜ਼, ਇੱਕ ਪੈੱਨ ਤੇ ਪੁਰਾਣੀ ਨੋਟਬੁੱਕ ਸੀ। ਵਾਲ ਬੰਨ੍ਹੇ ਹੋਏ ਸੀ, ਚਿਹਰੇ 'ਤੇ ਕੋਈ ਮੇਕਅੱਪ ਨਹੀਂ ਸੀ। ਪਰ ਉਸ ਦੀ ਨਜ਼ਰ ਕਿਸੇ ਨੂੰ ਪ੍ਰਭਾਵਿਤ ਕਰਨ ਦੇ ਚੱਕਰ ਵਿੱਚ ਨਹੀਂ ਸੀ। ਉਹ ਬੱਸ ਸੁਣੀ ਜਾਣਾ ਚਾਹੁੰਦੀ ਸੀ। ਸਾਹਮਣੇ ਬੈਠੇ ਸਨ ਰੋਹਿਤ ਮਲਹੋਤਰਾ, ਦੇਸ਼ ਦੇ ਮੰਨੇ-ਪਰਮੰਨੇ ਕਰੋੜਪਤੀ, ਇੱਕ ਸਮੇਂ ਦੇ ਯੰਗ ਬਿਜ਼ਨਸ ਆਈਕਨ, ਜਿਨ੍ਹਾਂ ਦੀ ਫੋਟੋ ਬਿਜ਼ਨਸ ਮੈਗਜ਼ੀਨਾਂ ਦੇ ਕਵਰ ਪੇਜ 'ਤੇ ਛਪਦੀ ਸੀ। ਉਹਨਾਂ ਦੀ ਕੰਪਨੀ ਦੀ ਸ਼ੁਰੂਆਤ ਦੁਨੀਆ ਵਿੱਚ ਇੱਕ ਮਿਸਾਲ ਮੰਨੀ ਜਾਂਦੀ ਸੀ। ਟੈਕਨੋਲੋਜੀ ਤੇ ਸਰਵਿਸ ਦਾ ਇੱਕ ਅਜਿਹਾ ਸੁਮੇਲ, ਜਿਸ ਨੇ ਉਹਨਾਂ ਨੂੰ ਰਾਤੋ-ਰਾਤ ਮਸ਼ਹੂਰ ਕਰ ਦਿੱਤਾ ਸੀ। ਪਰ ਪਿਛਲੇ ਦੋ ਸਾਲਾਂ ਤੋਂ ਕੰਪਨੀ ਲਗਾਤਾਰ ਘਾਟੇ ਵਿੱਚ ਜਾ ਰਹੀ ਸੀ। ਸ਼ੇਅਰਾਂ ਦੀਆਂ ਕੀਮਤਾਂ ਡਿੱਗ ਗਈਆਂ ਸਨ, ਬੋਰਡ ਆਫ਼ ਡਾਇਰੈਕਟਰਜ਼ ਪਰੇਸ਼ਾਨ ਸਨ, ਨਿਵੇਸ਼ਕ ਪਿੱਛੇ ਹਟ ਰਹੇ ਸਨ, ਕਰਮਚਾਰੀ ਹੌਲੀ-ਹੌਲੀ ਨੌਕਰੀਆਂ ਛੱਡ ਕੇ ਦੂਜੀਆਂ ਕੰਪਨੀਆਂ ਵੱਲ ਜਾ ਰਹੇ ਸਨ। ਨਵੇਂ ਪ੍ਰੋਜੈਕਟ ਫੇਲ੍ਹ ਹੋ ਰਹੇ ਸਨ ਤੇ ਮਾਰਕੀਟ ਵਿੱਚ ਉਹਨਾਂ ਦੀ ਪਕੜ ਢਿੱਲੀ ਪੈਂਦੀ ਜਾ ਰਹੀ ਸੀ। ਰੋਹਿਤ ਪਹਿਲੀ ਵਾਰ ਅਸਫਲਤਾ ਦੇ ਡਰ ਨਾਲ ਜੂਝ ਰਿਹਾ ਸੀ। ਉਹ ਆਦਮੀ ਜੋ ਦੂਜਿਆਂ ਨੂੰ ਮੋਟੀਵੇਸ਼ਨ ਭਾਸ਼ਣ ਦਿੰਦਾ ਸੀ, ਹੁਣ ਖੁਦ ਰਾਤਾਂ ਨੂੰ ਸੌਂ ਨਹੀਂ ਪਾ ਰਿਹਾ ਸੀ। ਇਹ ਇੰਟਰਵਿਊ ਇੱਕ ਨਵੀਂ ਬਿਜ਼ਨਸ ਰਿਵਾਈਵਲ ਟੀਮ ਬਣਾਉਣ ਲਈ ਸੀ, ਜੋ ਕੰਪਨੀ ਦੀ ਡੁੱਬਦੀ ਬੇੜੀ ਨੂੰ ਫਿਰ ਤੋਂ ਪਾਰ ਲਗਾਉਣ ਵਿੱਚ ਮਦਦ ਕਰ ਸਕੇ। ਇੰਟਰਵਿਊ ਪੈਨਲ ਨੇ ਕਵਿਤਾ ਦਾ ਰੈਜ਼ਿਊਮੇ ਦੇਖਿਆ ਤੱਕ ਨਹੀਂ ਸੀ। ਉਸ ਨੂੰ ਤਾਂ ਪਹਿਲਾਂ ਹੀ ਸ਼ਾਰਟਲਿਸਟ ਨਹੀਂ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਉਸ ਦੇ ਨਾਮ ਦੇ ਅੱਗੇ ਕੋਈ ਡਿਗਰੀ, ਕੋਈ ਕਾਲਜ ਜਾਂ ਕੋਈ ਫੈਂਸੀ ਸਰਟੀਫਿਕੇਟ ਨਹੀਂ ਸੀ।
ਬੱਸ ਇੰਨਾ ਲਿਖਿਆ ਸੀ, "ਛੋਟੇ ਕਾਰੋਬਾਰਾਂ ਦੇ ਨਾਲ ਸਲਾਹਕਾਰ ਦਾ ਤਜਰਬਾ, ਦਸਵੀਂ ਪਾਸ।" "ਤੁਹਾਨੂੰ ਇੱਥੇ ਕਿਸਨੇ ਬੁਲਾਇਆ?" ਪੈਨਲ ਵਿੱਚ ਬੈਠੇ ਇੱਕ ਸੀਨੀਅਰ ਐਚਆਰ ਨੇ ਪੁੱਛਿਆ। "ਸਰ, ਆਨਲਾਈਨ ਫਾਰਮ ਸੀ। ਉਸ ਵਿੱਚ ਲਿਖਿਆ ਸੀ ਕਿ ਜੇਕਰ ਤੁਸੀਂ ਸਮਝਦੇ ਹੋ ਕਿ ਤੁਸੀਂ ਕੰਪਨੀ ਨੂੰ ਬਦਲ ਸਕਦੇ ਹੋ, ਤਾਂ ਅਪਲਾਈ ਕਰੋ। ਮੈਂ ਅਪਲਾਈ ਕਰ ਦਿੱਤਾ।" ਕਵਿਤਾ ਨੇ ਸਿੱਧਾ ਜਵਾਬ ਦਿੱਤਾ। "ਤਾਂ ਤੁਸੀਂ ਸਮਝਦੇ ਹੋ ਤੁਸੀਂ ਕੰਪਨੀ ਬਦਲ ਸਕਦੇ ਹੋ?" ਦੂਜੇ ਪੈਨਲਿਸਟ ਨੇ ਵਿਅੰਗ ਨਾਲ ਪੁੱਛਿਆ। "ਹਾਂਜੀ ਸਰ," ਜਵਾਬ ਬਿਨਾਂ ਕਿਸੇ ਝਿਜਕ ਦੇ ਆਇਆ। ਕਮਰੇ ਵਿੱਚ ਫੇਰ ਹਲਕੀ ਜਿਹੀ ਹਾਸੇ ਦੀ ਆਵਾਜ਼ ਗੂੰਜੀ। "ਅੱਛਾ। ਦੱਸੋ ਕਵਿਤਾ," ਤੀਜੇ ਪੈਨਲਿਸਟ ਨੇ ਪੁੱਛਿਆ, "ਤੁਹਾਡੀ ਸਭ ਤੋਂ ਉੱਚੀ ਯੋਗਤਾ ਕੀ ਹੈ?" "ਦਸਵੀਂ ਪਾਸ," ਉਸਨੇ ਬਿਲਕੁਲ ਸਹਿਜ ਲਹਿਜੇ ਵਿੱਚ ਕਿਹਾ। "ਤੇ ਗਿਆਰ੍ਹਵੀਂ-ਬਾਰ੍ਹਵੀਂ ਗ੍ਰੈਜੂਏਸ਼ਨ। ਪਿਤਾ ਜੀ ਦੀ ਮੌਤ ਤੋਂ ਬਾਅਦ ਪੜ੍ਹਾਈ ਛੱਡਣੀ ਪਈ।" "ਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੱਕ ਕਰੋੜਾਂ ਦੀ ਕੰਪਨੀ ਦੀ ਸਮੱਸਿਆ ਸਮਝ ਸਕੋਗੇ, ਜਦੋਂ ਕਿ ਤੁਸੀਂ ਕਿਸੇ ਬਿਜ਼ਨਸ ਸਕੂਲ ਦਾ ਗੇਟ ਤੱਕ ਨਹੀਂ ਦੇਖਿਆ?" ਕਵਿਤਾ ਨੇ ਸਿੱਧਾ ਰੋਹਿਤ ਵੱਲ ਦੇਖਿਆ, ਜੋ ਹੁਣ ਤੱਕ ਚੁੱਪ ਬੈਠਾ ਸੀ। "ਸਰ," ਉਸਨੇ ਕਿਹਾ, "ਤੁਹਾਡੀ ਕੰਪਨੀ ਉਤਪਾਦ ਵਿੱਚ ਨਹੀਂ, ਸੋਚ ਵਿੱਚ ਫੇਲ੍ਹ ਹੋ ਰਹੀ ਹੈ। ਤੁਸੀਂ ਚਾਹੋ ਤਾਂ ਮੈਨੂੰ ਤੀਹ ਦਿਨ ਦੇ ਦਿਓ। ਜੇ ਨਤੀਜਾ ਨਾ ਦਿਖੇ ਤਾਂ ਮੈਂ ਖ਼ੁਦ ਚਲੀ ਜਾਵਾਂਗੀ।" ਕਮਰੇ ਵਿੱਚ ਫੇਰ ਸੰਨਾਟਾ ਛਾ ਗਿਆ। ਤਾਅਨੇ ਮਾਰਨ ਵਾਲਿਆਂ ਦੇ ਚਿਹਰਿਆਂ 'ਤੇ ਹੁਣ ਹਾਸਾ ਨਹੀਂ ਸੀ, ਬਲਕਿ ਇੱਕ ਅਜੀਬ ਜਿਹੀ ਹੈਰਾਨੀ ਸੀ। ਕਿਸੇ ਨੇ ਫਾਈਲ ਬੰਦ ਕੀਤੀ, ਕਿਸੇ ਨੇ ਕੁਰਸੀ ਪਿੱਛੇ ਖਿਸਕਾਈ। ਰੋਹਿਤ ਅਚਾਨਕ ਥੋੜ੍ਹਾ ਅੱਗੇ ਨੂੰ ਝੁਕਿਆ ਤੇ ਪੁੱਛਿਆ, "ਤੇ ਜੇ ਨਤੀਜਾ ਦਿਖ ਗਿਆ ਤਾਂ?" ਕਵਿਤਾ ਨੇ ਬਿਨਾਂ ਰੁਕੇ ਕਿਹਾ, "ਤਾਂ ਮੈਨੂੰ ਕੰਮ ਕਰਨ ਦੀ ਆਜ਼ਾਦੀ ਚਾਹੀਦੀ ਹੈ। ਅਹੁਦੇ ਤੋਂ ਨਹੀਂ, ਫ਼ੈਸਲਿਆਂ ਤੋਂ। ਅਹੁਦਾ ਕੋਈ ਵੀ ਲਿਖ ਦਿਓ, ਫ਼ਰਕ ਨਹੀਂ ਪੈਂਦਾ, ਪਰ ਫ਼ੈਸਲੇ ਲੈਣ ਦੀ ਤਾਕਤ ਦੇ ਦਿਓ।" ਇਹ ਗੱਲ ਇੰਟਰਵਿਊ ਦੇ ਤਰੀਕੇ ਦੇ ਹਿਸਾਬ ਨਾਲ ਬਹੁਤ ਵੱਡੀ ਸੀ। ਆਮ ਤੌਰ 'ਤੇ ਉਮੀਦਵਾਰ ਤਨਖ਼ਾਹ, ਅਹੁਦੇ ਜਾਂ ਛੁੱਟੀਆਂ ਬਾਰੇ ਪੁੱਛਦੇ ਹਨ, ਪਰ ਇਹ ਲੜਕੀ ਫ਼ੈਸਲੇ ਲੈਣ ਦੀ ਆਜ਼ਾਦੀ ਮੰਗ ਰਹੀ ਸੀ, ਉਹ ਵੀ ਦਸਵੀਂ ਪਾਸ ਹੋ ਕੇ। ਹੁਣ ਜ਼ਰਾ ਪਿੱਛੇ ਚੱਲਦੇ ਹਾਂ। ਕਵਿਤਾ ਦੀ ਜ਼ਿੰਦਗੀ ਉਤਨੀ ਸਧਾਰਨ ਨਹੀਂ ਸੀ, ਜਿੰਨੀ ਉਸਦੀ ਮਾਰਕਸ਼ੀਟ ਦਿਖਦੀ ਸੀ। ਉਹ ਇੱਕ ਛੋਟੇ ਜਿਹੇ ਕਸਬੇ ਵਿੱਚ ਪਲੀ ਸੀ। ਪਿਤਾ ਜੀ ਇੱਕ ਛੋਟੀ ਜਿਹੀ ਪ੍ਰਿੰਟਿੰਗ ਪ੍ਰੈੱਸ ਵਿੱਚ ਕੰਮ ਕਰਦੇ ਸਨ। ਮਾਂ ਘਰਾਂ ਵਿੱਚ ਸਿਲਾਈ ਕਰਦੀ ਸੀ। ਘਰ ਵਿੱਚ ਬਹੁਤੇ ਪੈਸੇ ਤਾਂ ਨਹੀਂ ਸਨ, ਪਰ ਰੋਟੀ ਦੀ ਕਮੀ ਕਦੇ ਨਹੀਂ ਰਹੀ। ਪਰ ਇੱਕ ਦਿਨ ਅਚਾਨਕ ਪਿਤਾ ਜੀ ਬਿਮਾਰ ਪੈ ਗਏ। ਹਸਪਤਾਲ, ਦਵਾਈਆਂ, ਟੈਸਟ ਤੇ ਬਿੱਲ, ਸਭ ਕੁਝ ਇੰਨੀ ਤੇਜ਼ੀ ਨਾਲ ਵਧਿਆ ਕਿ ਘਰ ਦੀ ਸਾਰੀ ਬੱਚਤ ਕੁਝ ਹੀ ਮਹੀਨਿਆਂ ਵਿੱਚ ਖ਼ਤਮ ਹੋ ਗਈ। ਪਿਤਾ ਜੀ ਨੂੰ ਬਚਾਇਆ ਨਹੀਂ ਜਾ ਸਕਿਆ। ਉਹਨਾਂ ਦੀ ਮੌਤ ਤੋਂ ਬਾਅਦ ਘਰ ਦੀ ਦੁਨੀਆ ਹੀ ਉਲਟ ਗਈ। ਮਾਂ ਦੀ ਸਿਲਾਈ ਨਾਲ ਘਰ ਚਲਾਉਣਾ ਔਖਾ ਸੀ। ਅਜਿਹੇ ਵਿੱਚ ਗਿਆਰ੍ਹਵੀਂ ਵਿੱਚ ਪੜ੍ਹ ਰਹੀ ਕਵਿਤਾ ਦੇ ਸਾਹਮਣੇ ਇੱਕ ਹੀ ਚੋਣ ਸੀ, ਜਾਂ ਤਾਂ ਪੜ੍ਹਾਈ ਛੱਡ ਦੇਵੇ ਜਾਂ ਮਾਂ ਨੂੰ ਇਕੱਲੀ ਛੱਡ ਦੇਵੇ। ਉਸਨੇ ਕਿਤਾਬਾਂ ਛੱਡ ਦਿੱਤੀਆਂ, ਪਰ ਸਿੱਖਣਾ ਨਹੀਂ ਛੱਡਿਆ।
ਉਹ ਦਿਨ ਵੇਲੇ ਛੋਟੀਆਂ-ਮੋਟੀਆਂ ਨੌਕਰੀਆਂ ਕਰਦੀ, ਕਦੇ ਸਟੇਸ਼ਨਰੀ ਦੀ ਦੁਕਾਨ 'ਤੇ, ਕਦੇ ਕੱਪੜੇ ਦੀ ਦੁਕਾਨ 'ਤੇ ਸੇਲਜ਼ ਗਰਲ ਵਜੋਂ। ਸ਼ਾਮ ਨੂੰ ਘਰ ਆ ਕੇ ਮਾਂ ਦੀ ਮਦਦ ਕਰਦੀ ਤੇ ਰਾਤ ਨੂੰ ਆਪਣੇ ਸਸਤੇ ਸਮਾਰਟਫ਼ੋਨ 'ਤੇ ਯੂਟਿਊਬ ਖੋਲ੍ਹ ਕੇ ਬੈਠ ਜਾਂਦੀ। ਉਸ ਲਈ ਯੂਟਿਊਬ ਮਨੋਰੰਜਨ ਨਹੀਂ, ਸਗੋਂ ਉਸ ਦਾ ਸਕੂਲ ਬਣ ਗਿਆ ਸੀ। ਉਹ ਮਾਰਕੀਟਿੰਗ ਵਿੱਚ ਦੀਆਂ ਵੀਡੀਓ ਦੇਖਦੀ, ਬਿਜ਼ਨਸ ਕੇਸ ਸਟੱਡੀਜ਼, ਬਿਨਾਂ ਪੈਸੇ ਦੇ ਬਿਜ਼ਨਸ ਕਿਵੇਂ ਸ਼ੁਰੂ ਕਰਨਾ ਹੈ, ਛੋਟੇ ਬਿਜ਼ਨਸ ਦੇ ਆਈਡੀਆ, ਮਾਰਕੀਟਿੰਗ ਦੇ ਮੁੱਢਲੇ ਨਿਯਮ ਤੇ ਸੋਸ਼ਲ ਮੀਡੀਆ ਬਾਰੇ ਸਭ ਕੁਝ ਸਿੱਖਦੀ। ਅੰਗਰੇਜ਼ੀ ਕਮਜ਼ੋਰ ਸੀ, ਇਸ ਲਈ ਸਬਟਾਈਟਲ ਔਨ ਕਰਕੇ ਹੌਲੀ-ਹੌਲੀ ਸਮਝਣਾ ਸ਼ੁਰੂ ਕੀਤਾ। ਉਸ ਨੇ ਉਹ ਸਾਰੇ ਫ੍ਰੀ ਔਨਲਾਈਨ ਕੋਰਸ ਕੀਤੇ, ਜਿੱਥੇ ਫੀਸ ਜਾਂ ਸਰਟੀਫਿਕੇਟ ਨਹੀਂ, ਸਗੋਂ ਸਿਰਫ਼ ਗਿਆਨ ਮਿਲਦਾ ਸੀ। ਫਿਰ ਉਸ ਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ। ਉਹ ਆਪਣੇ ਆਸ-ਪਾਸ ਦੀਆਂ ਛੋਟੀਆਂ ਦੁਕਾਨਾਂ, ਕਰਿਆਨੇ ਵਾਲਿਆਂ, ਸਿਲਾਈ ਵਾਲਿਆਂ ਤੇ ਛੋਟੇ ਰੈਸਟੋਰੈਂਟਾਂ ਨੂੰ ਮੁਫ਼ਤ ਵਿੱਚ ਸਲਾਹ ਦੇਣ ਲੱਗੀ ਕਿ ਉਹ ਆਪਣੀ ਵਿਕਰੀ ਕਿਵੇਂ ਵਧਾ ਸਕਦੇ ਹਨ। ਕਿਸੇ ਲਈ ਉਸ ਨੇ ਗੂਗਲ ਮੈਪਸ 'ਤੇ ਦੁਕਾਨ ਦੀ ਲੋਕੇਸ਼ਨ ਪਾ ਦਿੱਤੀ, ਕਿਸੇ ਲਈ ਵਟਸਐਪ 'ਤੇ ਮੀਨੂ ਬਣਾ ਕੇ ਭੇਜਣਾ ਸ਼ੁਰੂ ਕਰਵਾਇਆ। ਕਿਸੇ ਦੁਕਾਨ ਲਈ ਉਸ ਨੇ ਫੇਸਬੁੱਕ ਪੇਜ ਬਣਾਇਆ, ਆਫ਼ਰ ਲਿਖੇ ਤੇ ਫੋਟੋਆਂ ਅਪਲੋਡ ਕੀਤੀਆਂ। ਕਿਸੇ ਲਈ ਉਸ ਨੇ ਬੋਰਡ 'ਤੇ ਲਿਖਵਾ ਦਿੱਤਾ, "ਪਹਿਲੀ ਵਾਰ ਆਉਣ ਵਾਲੇ ਗਾਹਕ ਲਈ ਦਸ ਪਰਸੈਂਟ ਛੋਟ।" ਹੌਲੀ-ਹੌਲੀ ਛੋਟੇ-ਛੋਟੇ ਨਤੀਜੇ ਆਉਣੇ ਸ਼ੁਰੂ ਹੋ ਗਏ। ਦੁਕਾਨਦਾਰਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਦੁਕਾਨ 'ਤੇ ਨਵੇਂ ਚਿਹਰੇ ਆ ਰਹੇ ਹਨ, ਲੋਕ ਫ਼ੋਨ 'ਤੇ ਪੁੱਛਗਿੱਛ ਕਰ ਰਹੇ ਹਨ ਤੇ ਆਰਡਰ ਵਧ ਰਹੇ ਹਨ। ਕੁਝ ਨੇ ਕਿਹਾ, "ਧੀਏ, ਤੂੰ ਸਲਾਹ ਤਾਂ ਬਹੁਤ ਵਧੀਆ ਦਿੰਦੀ ਹੈਂ, ਦੱਸ ਕਿੰਨੇ ਪੈਸੇ ਲਵੇਂਗੀ?" ਕਵਿਤਾ ਨੇ ਸੋਚਿਆ ਕਿ ਮੈਂ ਮੁਫ਼ਤ ਵਿੱਚ ਸਿੱਖ ਵੀ ਰਹੀ ਹਾਂ, ਜੇ ਥੋੜ੍ਹਾ ਕਮਿਸ਼ਨ ਮਿਲ ਜਾਵੇ ਤਾਂ ਘਰ ਦੇ ਖ਼ਰਚੇ ਵਿੱਚ ਵੀ ਮਦਦ ਹੋ ਜਾਵੇਗੀ। ਇਸ ਤਰ੍ਹਾਂ ਉਸ ਨੇ ਛੋਟੀਆਂ-ਛੋਟੀਆਂ ਦੁਕਾਨਾਂ ਨੂੰ ਅੱਗੇ ਵਧਾਉਣ ਵਿੱਚ ਮਦਦ ਕਰਨੀ ਸ਼ੁਰੂ ਕੀਤੀ। ਉਸ ਕੋਲ ਡਿਗਰੀ ਨਹੀਂ ਸੀ, ਪਰ ਜ਼ਮੀਨੀ ਹਕੀਕਤ ਦਾ ਪੂਰਾ ਗਿਆਨ ਸੀ। ਉਹ ਅੰਕੜਿਆਂ ਨੂੰ ਸਿਰਫ਼ ਐਕਸਲ ਸ਼ੀਟ ਵਿੱਚ ਨਹੀਂ ਦੇਖਦੀ ਸੀ, ਸਗੋਂ ਅਸਲ ਜ਼ਿੰਦਗੀ ਵਿੱਚ ਮਹਿਸੂਸ ਕਰਦੀ ਸੀ। ਕਿੰਨੇ ਗਾਹਕ ਆਏ, ਕੌਣ ਕੀ ਪੁੱਛ ਕੇ ਗਿਆ, ਕੌਣ ਦੁਬਾਰਾ ਵਾਪਸ ਆਇਆ ਜਾਂ ਨਹੀਂ। ਦੂਜੇ ਪਾਸੇ ਸ਼ਹਿਰ ਦੇ ਦੂਜੇ ਕੋਨੇ ਵਿੱਚ ਰੋਹਿਤ ਦੀ ਕੰਪਨੀ ਦੀ ਕਹਾਣੀ ਵੱਖਰੀ ਚੱਲ ਰਹੀ ਸੀ। ਇੱਕ ਸਮੇਂ ਇਹ ਕੰਪਨੀ ਮਾਰਕੀਟ ਦੀ ਮਨਪਸੰਦ ਸੀ। ਮਹਿੰਗੇ ਉਤਪਾਦ, ਵੱਡੇ ਬ੍ਰਾਂਡ ਤੇ ਵੱਡੇ-ਵੱਡੇ ਇਸ਼ਤਿਹਾਰ। ਸ਼ੁਰੂ ਵਿੱਚ ਸਭ ਕੁਝ ਵਧੀਆ ਚੱਲਿਆ, ਲੋਕ ਉਤਸ਼ਾਹਿਤ ਹੋਏ, ਵਿਕਰੀ ਵਧੀ ਤੇ ਫੰਡਿੰਗ ਵੀ ਆਈ। ਪਰ ਹੌਲੀ-ਹੌਲੀ ਮੁਕਾਬਲਾ ਵਧ ਗਿਆ। ਲੋਕਾਂ ਦੀ ਪਸੰਦ ਬਦਲ ਗਈ ਤੇ ਨਵੇਂ ਖਿਡਾਰੀ ਮਾਰਕੀਟ ਵਿੱਚ ਆਏ, ਜਿਨ੍ਹਾਂ ਨੇ ਸਸਤੇ, ਸਰਲ ਤੇ ਵਰਤਣ ਵਿੱਚ ਆਸਾਨ ਵਿਕਲਪ ਦੇ ਦਿੱਤੇ। ਰੋਹਿਤ ਦੀ ਕੰਪਨੀ ਅਜੇ ਵੀ ਪੁਰਾਣੀ ਸੋਚ ਵਿੱਚ ਫਸੀ ਹੋਈ ਸੀ।
ਅਸੀਂ ਪ੍ਰੀਮੀਅਮ ਹਾਂ, ਅਸੀਂ ਨੀਚੇ ਨਹੀਂ ਉਤਰਾਂਗੇ, ਅਸੀਂ ਸਿਰਫ਼ ਉੱਚ ਵਰਗ ਨੂੰ ਹੀ ਦੇਖਣਾ ਹੈ।" ਪਰ ਜ਼ਮੀਨੀ ਪੱਧਰ 'ਤੇ ਗਾਹਕ ਕੁਝ ਹੋਰ ਹੀ ਕਹਿ ਰਹੇ ਸਨ। ਸ਼ਿਕਾਇਤਾਂ ਵਧ ਰਹੀਆਂ ਸਨ: ਸਰਵਿਸ ਹੌਲੀ ਹੈ, ਗਾਹਕ ਦੀ ਕੋਈ ਸੁਣਵਾਈ ਨਹੀਂ, ਉਤਪਾਦ ਚੰਗਾ ਹੈ ਪਰ ਬਹੁਤ ਮਹਿੰਗਾ ਹੈ, ਔਨਲਾਈਨ ਅਨੁਭਵ ਬੇਕਾਰ ਹੈ। ਬੋਰਡ ਮੀਟਿੰਗਾਂ ਵਿੱਚ ਗ੍ਰਾਫ਼ ਲਗਾਤਾਰ ਡਿੱਗ ਰਹੇ ਸਨ। ਲੋਕ ਰਿਪੋਰਟਾਂ ਵਿੱਚ ਵੱਡੇ-ਵੱਡੇ ਅੰਗਰੇਜ਼ੀ ਸ਼ਬਦ ਵਰਤਦੇ, ਪਰ ਅਸਲੀ ਮੁੱਦਾ ਗਾਇਬ ਰਹਿੰਦਾ। ਇਸ ਦੌਰਾਨ ਇੱਕ ਦਿਨ ਲਿੰਕਡਇਨ 'ਤੇ ਇੱਕ ਪੋਸਟ ਪਾਈ, "ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਾਡੀ ਕੰਪਨੀ ਦਾ ਭਵਿੱਖ ਬਦਲ ਸਕਦੇ ਹੋ, ਤਾਂ ਆਪਣਾ ਵਿਚਾਰ ਭੇਜੋ।" ਇਹ ਪੋਸਟ ਸ਼ਾਇਦ ਕਿਸੇ ਰਚਨਾਤਮਕ ਅਭਿਆਸ ਲਈ ਨਹੀਂ ਪਾਈ ਗਈ ਸੀ, ਪਰ ਕਵਿਤਾ ਲਈ ਇਹ ਇੱਕ ਸੁਨਹਿਰੀ ਮੌਕਾ ਸੀ। ਉਸਨੇ ਆਪਣੇ ਸਧਾਰਨ ਜਿਹੇ ਰਿਜ਼ਿਊਮੇ ਨਾਲ ਇੱਕ ਛੋਟਾ ਜਿਹਾ ਨੋਟ ਲਿਖ ਕੇ ਭੇਜਿਆ, "ਤੁਹਾਡੀ ਕੰਪਨੀ ਉਤਪਾਦ ਨੂੰ ਨਹੀਂ, ਲੋਕਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਤੁਹਾਡੇ ਇਸ਼ਤਿਹਾਰਾਂ ਦੀ ਭਾਸ਼ਾ ਲੋਕਾਂ ਨੂੰ ਸਮਝ ਨਹੀਂ ਆਉਂਦੀ। ਤੁਹਾਡੀ ਕੀਮਤ ਗਾਹਕ ਨੂੰ ਡਰਾਉਂਦੀ ਹੈ। ਜੇਕਰ ਤੁਸੀਂ ਜ਼ਮੀਨੀ ਪੱਧਰ ਤੋਂ ਸੁਣਨ ਲਈ ਤਿਆਰ ਹੋ, ਤਾਂ ਮੈਂ ਮਦਦ ਕਰ ਸਕਦੀ ਹਾਂ।" ਇਹ ਨੋਟ ਰੋਹਿਤ ਤੱਕ ਪਹੁੰਚ ਗਿਆ, ਸ਼ਾਇਦ ਇਸ ਲਈ ਕਿਉਂਕਿ ਇਹ ਬਾਕੀ ਕਾਰਪੋਰੇਟ ਭਾਸ਼ਾ ਵਾਲੀਆਂ ਈਮੇਲਾਂ ਨਾਲੋਂ ਬਿਲਕੁਲ ਵੱਖਰਾ ਸੀ। ਹੁਣ ਵਾਪਸ ਇੰਟਰਵਿਊ ਰੂਮ ਵਿੱਚ। ਰੋਹਿਤ ਨੇ ਸਭ ਨੂੰ ਬਾਹਰ ਭੇਜ ਦਿੱਤਾ। ਪੈਨਲ, ਅਸਿਸਟੈਂਟ ਸਭ ਬਾਹਰ ਸਨ। ਹੁਣ ਕਮਰੇ ਵਿੱਚ ਸਿਰਫ਼ ਦੋ ਲੋਕ ਸਨ, ਇੱਕ ਪਾਸੇ ਕਰੋੜਪਤੀ ਕਾਰੋਬਾਰੀ ਤੇ ਦੂਜੇ ਪਾਸੇ ਦਸਵੀਂ ਪਾਸ ਲੜਕੀ। "ਠੀਕ ਹੈ," ਰੋਹਿਤ ਨੇ ਕਿਹਾ, "ਮੈਂ ਤੁਹਾਨੂੰ ਤੀਹ ਦਿਨ ਦਿੰਦਾ ਹਾਂ। ਨਾ ਨੌਕਰੀ ਦਾ ਪੱਤਰ, ਨਾ ਤਨਖ਼ਾਹ ਦਾ ਵਾਅਦਾ ਤੇ ਨਾ ਹੀ ਕੋਈ ਅਹੁਦਾ। ਤੁਸੀਂ ਇੱਕ ਆਬਜ਼ਰਵਰ ਵਜੋਂ ਕੰਮ ਕਰੋਗੇ, ਜੋ ਵੀ ਕਰਨਾ ਹੋਵੇਗਾ, ਸੁਝਾਅ ਦਿਓਗੇ। ਜੇ ਤੀਹ ਦਿਨਾਂ ਵਿੱਚ ਕੋਈ ਫ਼ਰਕ ਦਿਖਿਆ ਤਾਂ ਅੱਗੇ ਗੱਲ ਕਰਾਂਗੇ, ਨਹੀਂ ਤਾਂ ਕਹਾਣੀ ਇੱਥੇ ਹੀ ਖ਼ਤਮ।" ਪਹਿਲੇ ਹਫ਼ਤੇ ਉਸਨੇ ਕੰਪਨੀ ਦੀਆਂ ਮੋਟੀਆਂ-ਮੋਟੀਆਂ ਪ੍ਰੈਜ਼ੈਂਟੇਸ਼ਨਾਂ ਨਹੀਂ ਖੋਲ੍ਹੀਆਂ। ਉਸਨੇ ਸਭ ਤੋਂ ਪਹਿਲਾਂ ਲੋਕਾਂ ਨਾਲ ਗੱਲ ਕੀਤੀ, ਟੌਪ ਮੈਨੇਜਰਾਂ ਤੋਂ ਲੈ ਕੇ ਸੇਲਜ਼ ਟੀਮ ਤੇ ਕਸਟਮਰ ਕੇਅਰ ਵਾਲੇ ਸਟਾਫ਼ ਤੱਕ। ਉਹ ਉਹਨਾਂ ਨੂੰ ਸਿੱਧੇ ਸਵਾਲ ਪੁੱਛਦੀ, "ਤੁਹਾਨੂੰ ਕੀ ਲੱਗਦਾ ਹੈ, ਗਾਹਕ ਸਭ ਤੋਂ ਵੱਧ ਕਿਸ ਗੱਲ ਤੋਂ ਪਰੇਸ਼ਾਨ ਹੈ? ਕੀ ਤੁਸੀਂ ਆਪਣੀ ਤਨਖ਼ਾਹ ਨਾਲ ਇਹ ਉਤਪਾਦ ਖ਼ੁਦ ਖ਼ਰੀਦੋਗੇ? ਜੇ ਕੰਪਨੀ ਬੰਦ ਹੋ ਜਾਵੇ ਤਾਂ ਲੋਕਾਂ ਨੂੰ ਕਿਸ ਗੱਲ ਦਾ ਦੁੱਖ ਹੋਵੇਗਾ?" ਉਸ ਨੂੰ ਸੱਚ ਪਤਾ ਲੱਗਣਾ ਸ਼ੁਰੂ ਹੋ ਗਿਆ। ਕਿਸੇ ਨੇ ਦੱਸਿਆ ਕਿ ਪਿਛਲੇ ਸਾਲ ਤੋਂ ਸਰਵਿਸ ਰਿਕੁਐਸਟਾਂ ਲਗਾਤਾਰ ਵਧ ਰਹੀਆਂ ਹਨ, ਪਰ ਸਪੋਰਟ ਟੀਮ 'ਤੇ ਦਬਾਅ ਹੈ ਕਿ ਸਿਰਫ਼ ਸ਼ਿਕਾਇਤਾਂ ਨੂੰ ਕਲੋਜ਼ ਦਿਖਾਓ, ਭਾਵੇਂ ਸਮੱਸਿਆ ਹੱਲ ਹੋਵੇ ਜਾਂ ਨਾ। ਦੂਜੇ ਹਫ਼ਤੇ ਉਹ ਦਫ਼ਤਰ ਤੋਂ ਬਾਹਰ ਨਿਕਲ ਗਈ। ਉਹਨਾਂ ਦੁਕਾਨਾਂ 'ਤੇ ਗਈ ਜਿੱਥੇ ਕੰਪਨੀ ਦਾ ਸਮਾਨ ਵਿਕਦਾ ਸੀ। ਉਸਨੇ ਖ਼ੁਦ ਨੂੰ ਗਾਹਕ ਬਣ ਕੇ ਪੁੱਛਿਆ।
ਕੀ ਇਹ ਉਤਪਾਦ ਚੰਗਾ ਹੈ? ਕੀ ਲੋਕ ਇਸ ਨੂੰ ਲੈਂਦੇ ਹਨ? ਦੁਕਾਨਦਾਰ ਨੇ ਕਿਹਾ, ਚੰਗਾ ਤਾਂ ਹੈ, ਪਰ ਮਹਿੰਗਾ ਹੈ। ਸਾਹਮਣੇ ਵਾਲੀ ਕੰਪਨੀ ਦਾ ਸਸਤਾ ਤੇ ਸਧਾਰਨ ਮਾਡਲ ਜ਼ਿਆਦਾ ਵਿਕਦਾ ਹੈ। ਉਸ ਨੇ ਸਭ ਕੁਝ ਆਪਣੀ ਨੋਟਬੁੱਕ ਵਿੱਚ ਲਿਖ ਲਿਆ। ਉਸ ਨੇ ਔਨਲਾਈਨ ਰਿਵਿਊ ਪੜ੍ਹੇ। ਤਕਲੀਫ਼ ਹਰ ਜਗ੍ਹਾ ਇੱਕੋ ਜਿਹੀ ਸੀ: ਸਾਡੀ ਗੱਲ ਨਹੀਂ ਸੁਣੀ ਜਾਂਦੀ, ਬਹੁਤ ਮਹਿੰਗਾ ਹੈ, ਬ੍ਰਾਂਡ ਹੰਕਾਰ ਦਿਖਾਉਂਦਾ ਹੈ। ਤੀਜੇ ਹਫ਼ਤੇ ਤੱਕ ਤਸਵੀਰ ਸਾਫ਼ ਹੋ ਗਈ ਸੀ। ਕੰਪਨੀ ਮਹਿੰਗਾ ਸਾਮਾਨ ਵੇਚ ਰਹੀ ਸੀ, ਪਰ ਲੋਕਾਂ ਦੀ ਸੁਣ ਨਹੀਂ ਰਹੀ ਸੀ। ਬ੍ਰਾਂਡ ਖ਼ੁਦ ਨੂੰ ਬਹੁਤ ਹੁਸ਼ਿਆਰ ਸਮਝ ਰਿਹਾ ਸੀ, ਪਰ ਗਾਹਕ ਨੂੰ ਮੂਰਖ ਸਮਝ ਕੇ ਪੇਸ਼ ਆ ਰਿਹਾ ਸੀ। ਇਸ਼ਤਿਹਾਰਾਂ ਵਿੱਚ ਵੱਡੇ-ਵੱਡੇ ਅੰਗਰੇਜ਼ੀ ਸ਼ਬਦ ਸਨ, ਪਰ ਜ਼ਮੀਨੀ ਭਾਸ਼ਾ ਗਾਇਬ ਸੀ। ਕਾਲ ਸੈਂਟਰ ਦੀ ਸਕ੍ਰਿਪਟ ਵਿੱਚ ਨਕਲੀ ਹਮਦਰਦੀ ਸੀ, ਪਰ ਅਸਲੀ ਹੱਲ ਨਹੀਂ ਸੀ। ਕਵਿਤਾ ਨੇ ਡਿਜੀਟਲ ਟੀਮ ਨੂੰ ਦੇਖਿਆ। ਉਹ ਚਮਕਦਾਰ ਫੋਟੋਆਂ ਤੇ ਵਿਦੇਸ਼ੀ ਮਿਊਜ਼ਿਕ ਵਾਲੀਆਂ ਵੀਡੀਓ ਬਣਾ ਰਹੇ ਸਨ, ਜਦੋਂ ਕਿ ਕਮੈਂਟਸ ਵਿੱਚ ਲੋਕ ਆਪਣੇ ਮੁੱਢਲੇ ਸਵਾਲਾਂ ਦੇ ਜਵਾਬ ਲੱਭ ਰਹੇ ਸੀ। ਸਰਵਿਸ ਕਿੰਨੇ ਦਿਨਾਂ ਵਿੱਚ ਮਿਲੇਗੀ? ਜੇ ਸਾਮਾਨ ਖ਼ਰਾਬ ਨਿਕਲਿਆ ਤਾਂ ਕੀ ਹੋਵੇਗਾ? ਕਵਿਤਾ ਇੱਕ ਦਿਨ ਪੂਰਾ ਚਾਰਟ ਲੈ ਕੇ ਰੋਹਿਤ ਕੋਲ ਪਹੁੰਚੀ। ਸਰ, ਤੁਹਾਡੀ ਕੰਪਨੀ ਦੋ ਚੀਜ਼ਾਂ ਵਿੱਚ ਹਾਰ ਰਹੀ ਹੈ: ਭਰੋਸਾ ਅਤੇ ਸੰਪਰਕ ਵਿੱਚ। ਨਵੀਂ ਕਿਫ਼ਾਇਤੀ ਉਤਪਾਦ ਲਾਈਨ ਜੋ ਥੋੜ੍ਹੇ ਘੱਟ ਮੁਨਾਫ਼ੇ 'ਤੇ ਹੋਵੇ, ਪਰ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ, ਬਿਨਾਂ ਕਿਸੇ ਫਾਲਤੂ ਡਿਜ਼ਾਈਨ ਦੇ, ਸਿਰਫ਼ ਕੰਮ ਦੀ। ਕਾਲ ਉਠਾਉਣ ਵਾਲੀ ਟੀਮ ਤੋਂ ਦਬਾਅ ਹਟਾਉਣਾ। ਉਹਨਾਂ ਨੂੰ ਟਾਰਗੇਟ ਪੂਰਾ ਕਰਨ ਲਈ ਨਹੀਂ, ਸਗੋਂ ਸਮੱਸਿਆ ਹੱਲ ਕਰਨ ਲਈ ਕਹਿਣਾ। ਇੱਕ ਅਜਿਹਾ ਸਿਸਟਮ ਬਣਾਉਣਾ ਜਿੱਥੇ ਗਾਹਕ ਦੀ ਸ਼ਿਕਾਇਤ ਸਿੱਧੀ ਬੋਰਡਰੂਮ ਤੱਕ ਪਹੁੰਚੇ। ਸੋਸ਼ਲ ਮੀਡੀਆ ਨੂੰ ਸਿਰਫ਼ ਇਸ਼ਤਿਹਾਰਾਂ ਲਈ ਨਹੀਂ, ਸਗੋਂ ਕੰਨਾਂ ਵਾਂਗ ਵਰਤਣਾ। ਰੋਜ਼ਾਨਾ ਦੋ ਘੰਟੇ ਲੋਕਾਂ ਦੇ ਕਮੈਂਟਸ ਤੇ ਮੈਸੇਜ ਪੜ੍ਹਨੇ, ਤਾਂ ਜੋ ਪਤਾ ਲੱਗ ਸਕੇ ਕਿ ਲੋਕ ਅਸਲ ਵਿੱਚ ਕੀ ਚਾਹੁੰਦੇ ਹਨ। ਰੋਹਿਤ ਨੇ ਪਹਿਲਾਂ ਤਾਂ ਸੋਚਿਆ, ਪਰ ਉਸ ਦੇ ਵੱਡੇ-ਵੱਡੇ ਮਾਹਿਰ ਪਹਿਲਾਂ ਹੀ ਫੇਲ੍ਹ ਹੋ ਚੁੱਕੇ ਸਨ। ਇਸ ਲਈ ਉਸ ਨੇ ਸੋਚਿਆ ਕਿ ਇੱਕ ਵਾਰ ਕਵਿਤਾ ਨੂੰ ਵੀ ਅਜ਼ਮਾ ਕੇ ਦੇਖ ਲੈਂਦੇ ਹਾਂ। ਕਵਿਤਾ ਨੇ ਡਿਜੀਟਲ ਟੀਮ ਵਿੱਚੋਂ ਦੋ-ਤਿੰਨ ਅਜਿਹੇ ਲੋਕ ਚੁਣੇ ਜੋ ਆਪਣੇ ਕੰਮ ਨੂੰ ਪਿਆਰ ਕਰਦੇ ਸਨ। ਉਸ ਨੇ ਇੱਕ ਸਧਾਰਨ ਜਿਹੀ ਹਿੰਦੀ-ਅੰਗਰੇਜ਼ੀ ਮਿਲੀ-ਜੁਲੀ ਭਾਸ਼ਾ ਵਿੱਚ ਇਸ਼ਤਿਹਾਰ ਚਲਾਇਆ, ਜਿਸ ਦੀ ਭਾਸ਼ਾ ਬਹੁਤ ਸਰਲ ਸੀ। ਪਿਛਲੀ ਤਿਮਾਹੀ ਦੇ ਗ੍ਰਾਫ਼ ਲਗਾਤਾਰ ਹੇਠਾਂ ਜਾ ਰਹੇ ਸਨ, ਪਰ ਇਹਨਾਂ ਤੀਹ ਦਿਨਾਂ ਦੇ ਅੰਦਰ ਵਿਕਰੀ ਸੇਲਜ਼ ਵਿੱਚ ਪਹਿਲੀ ਵਾਰ ਹਲਕਾ ਜਿਹਾ ਸੁਧਾਰ ਦੇਖਿਆ ਗਿਆ ਸੀ। ਨਵੇਂ ਮਾਡਲ ਦੀ ਵਿਕਰੀ ਚੰਗੀ ਸੀ, ਕਸਟਮਰ ਕੇਅਰ ਵਿੱਚ ਸ਼ਿਕਾਇਤਾਂ ਸੱਚਮੁੱਚ ਹੱਲ ਹੋ ਰਹੀਆਂ ਸਨ। ਸੋਸ਼ਲ ਮੀਡੀਆ 'ਤੇ ਗਾਲ੍ਹਾਂ ਘੱਟ ਗਈਆਂ ਸਨ ਤੇ ਸਵਾਲ ਵਧ ਗਏ ਸਨ, ਜੋ ਕਿ ਇੱਕ ਚੰਗੇ ਸੰਕੇਤ ਸੀ, ਕਿਉਂਕਿ ਹੁਣ ਲੋਕ ਉਮੀਦ ਨਾਲ ਪੁੱਛ ਰਹੇ ਸਨ। ਕਿਵੇਂ ਕੀਤਾ ਇਹ ਸਭ? ਰੋਹਿਤ ਨੇ ਪੁੱਛਿਆ। ਕਵਿਤਾ ਨੇ ਬਹੁਤ ਸਾਦਾ ਜਵਾਬ ਦਿੱਤਾ, ਮੈਂ ਉਹ ਕੀਤਾ ਜੋ ਡਿਗਰੀ ਨਹੀਂ ਸਿਖਾਉਂਦੀ। ਲੋਕਾਂ ਦੀ ਗੱਲ ਸੁਣੀ। ਤੁਹਾਡੀਆਂ ਸਾਰੀਆਂ ਰਿਪੋਰਟਾਂ ਉੱਪਰਲੀ ਭਾਸ਼ਾ ਵਿੱਚ ਸਨ। ਲੋਕ ਜ਼ਮੀਨ 'ਤੇ ਕੀ ਕਹਿ ਰਹੇ ਸਨ, ਉਹ ਕਿਸੇ ਨੇ ਅਨੁਵਾਦ ਹੀ ਨਹੀਂ ਸੀ ਕੀਤਾ।
ਬੋਰਡ ਮੈਂਬਰਾਂ ਦੇ ਸਾਹਮਣੇ ਬੈਠ ਕੇ ਰੋਹਿਤ ਨੇ ਐਲਾਨ ਕੀਤਾ, "ਅੱਜ ਤੋਂ ਕਵਿਤਾ ਇਸ ਕੰਪਨੀ ਦੇ ਫ਼ੈਸਲੇ ਲੈਣ ਵਾਲੀ ਟੀਮ ਵਿੱਚ ਰਹੇਗੀ। ਅਹੁਦਾ ਤੁਸੀਂ ਜੋ ਚਾਹੋ ਲਿਖ ਦਿਓ, ਪਰ ਇਸ ਦੇ ਵਿਚਾਰਾਂ ਨੂੰ ਨਜ਼ਰਅੰਦਾਜ਼ ਕਰਨਾ ਹੁਣ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।" ਕੁਝ ਹਫ਼ਤੇ ਹੋਰ ਬੀਤੇ। ਕਵਿਤਾ ਨੇ ਕੰਮ ਕਰਨ ਦੇ ਤਰੀਕਿਆਂ ਨੂੰ ਹੋਰ ਸਾਫ਼ ਕੀਤਾ। ਪੁਰਾਣੇ ਉਲਝੇ ਹੋਏ ਪ੍ਰੋਜੈਕਟ ਬੰਦ ਕਰਵਾ ਦਿੱਤੇ। ਹੁਣ ਖ਼ੁਦ ਹਰ ਹਫ਼ਤੇ ਦਸ-ਵੀਹ ਗਾਹਕਾਂ ਨਾਲ ਨਿੱਜੀ ਤੌਰ 'ਤੇ ਗੱਲ ਕਰਦੀ। ਨੱਬੇ ਦਿਨ ਪੂਰੇ ਹੋਣ ਤੋਂ ਪਹਿਲਾਂ ਕੰਪਨੀ ਦੀ ਦਿਸ਼ਾ ਬਦਲ ਚੁੱਕੀ ਸੀ। ਭਰੋਸਾ ਵਾਪਸ ਆਉਣ ਲੱਗਾ ਸੀ ਤੇ ਸਭ ਤੋਂ ਵੱਡੀ ਗੱਲ, ਟੀਮ ਵਿੱਚ ਫਿਰ ਤੋਂ ਨਵੀਂ ਊਰਜਾ ਆ ਗਈ ਸੀ। ਕੁਝ ਮਹੀਨਿਆਂ ਬਾਅਦ ਇੱਕ ਸ਼ਾਮ, ਜਦੋਂ ਆਫ਼ਿਸ ਦੀ ਬਾਲਕੋਨੀ ਵਿੱਚ ਸੂਰਜ ਢਲ ਰਿਹਾ ਸੀ, ਰੋਹਿਤ ਤੇ ਕਵਿਤਾ ਇਕੱਠੇ ਖੜ੍ਹੇ ਸਨ। ਹੇਠਾਂ ਸ਼ਹਿਰ ਦੀਆਂ ਬੱਤੀਆਂ ਜਗ ਰਹੀਆਂ ਸਨ। "ਤੁਸੀਂ ਸਿਰਫ਼ ਮੇਰੀ ਕੰਪਨੀ ਹੀ ਨਹੀਂ, ਸਗੋਂ ਮੇਰਾ ਵਿਸ਼ਵਾਸ ਵੀ ਬਚਾਇਆ ਹੈ," ਰੋਹਿਤ ਨੇ ਹੌਲੀ ਜਿਹੇ ਕਿਹਾ। ਕਵਿਤਾ ਨੇ ਇੱਕ ਹਲਕੀ ਮੁਸਕਾਨ ਨਾਲ ਸਿਰ ਝੁਕਾ ਲਿਆ। "ਮੈਂ ਸਿਰਫ਼ ਉਹੀ ਕੀਤਾ ਜੋ ਮੈਨੂੰ ਸਹੀ ਲੱਗਿਆ।" ਰੋਹਿਤ ਕੁਝ ਪਲ ਚੁੱਪ ਰਿਹਾ ਤੇ ਫਿਰ ਬੋਲਿਆ, "ਜੇ ਬੁਰਾ ਨਾ ਮਨਾਓ ਤਾਂ ਮੈਂ ਆਪਣੀ ਜ਼ਿੰਦਗੀ ਵੀ ਤੁਹਾਡੇ ਨਾਲ ਬਿਤਾਉਣੀ ਚਾਹੁੰਦਾ ਹਾਂ। ਸਿਰਫ਼ ਬਿਜ਼ਨਸ ਪਾਰਟਨਰ ਵਜੋਂ ਨਹੀਂ, ਬਲਕਿ ਲਾਈਫ਼ ਪਾਰਟਨਰ ਵਜੋਂ।" ਕਵਿਤਾ ਦੀਆਂ ਅੱਖਾਂ ਸਾਹਮਣੇ ਸਭ ਕੁਝ ਘੁੰਮ ਗਿਆ। ਉਹ ਰਾਤ ਭਰ ਯੂਟਿਊਬ 'ਤੇ ਵੀਡੀਓਜ਼ ਦੇਖਣਾ, ਦੁਕਾਨਦਾਰਾਂ ਦੇ ਚਿਹਰੇ, ਮਾਂ ਦੀਆਂ ਉਂਗਲਾਂ ਦੀਆਂ ਦਰਾਰਾਂ ਤੇ ਦਸਵੀਂ ਫੇਲ੍ਹ ਹੋਣ ਦਾ ਤਾਅਨਾ। ਅੱਜ ਉਹ ਉੱਥੇ ਖੜ੍ਹੀ ਸੀ ਜਿੱਥੇ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਡਿਗਰੀ ਕਾਗਜ਼ਾਂ 'ਤੇ ਲਿਖੀ ਜਾਂਦੀ ਹੈ, ਪਰ ਕਾਬਲੀਅਤ ਹਾਲਾਤਾਂ ਵਿੱਚ ਬਣਦੀ ਹੈ। ਕਵਿਤਾ ਦਸਵੀਂ ਪਾਸ ਸੀ, ਜਿਸਨੂੰ ਲੋਕ ਫੇਲ੍ਹ ਸਮਝਦੇ ਸਨ, ਪਰ ਉਹ ਆਪਣੀ ਸੋਚ ਵਿੱਚ ਸਭ ਤੋਂ ਉੱਪਰ ਸੀ। ਜੇਕਰ ਅੱਜ ਕੋਈ ਤੁਹਾਨੂੰ ਤੁਹਾਡੀ ਡਿਗਰੀ ਨਾਲ ਪਰਖ ਰਿਹਾ ਹੈ, ਤਾਂ ਯਾਦ ਰੱਖਿਓ, ਇਤਿਹਾਸ ਹੁਨਰ ਨੂੰ ਯਾਦ ਰੱਖਦਾ ਹੈ, ਮਾਰਕਸ਼ੀਟ ਨੂੰ ਨਹੀਂ। ਕਾਬਲੀਅਤ ਕਦੇ ਫੇਲ੍ਹ ਨਹੀਂ ਹੁੰਦੀ। ਹਾਂਜੀ ਦੋਸਤੋ, ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣਾ।